ਜੇ ਤੁਸੀਂ ਵੀ ਕਬਜ਼ ਤੋਂ ਪਰੇਸ਼ਾਨ ਹੋ ਤਾਂ ਇਹ ਨੁਸਖਾ ਤੁਹਾਡੇ ਲਈ ਹੈ ਜੀ। ਇਹ ਮੈਜੀਕਲ ਡਰਿੰਕ ਪੀਣ ਦੇ ਨਾਲ ਤੁਹਾਨੂੰ ਇੱਕ ਦਿਨ ਦੇ ਵਿੱਚ ਹੀ ਅਸਰ ਦਿਖ ਜਾਵੇਗਾ। ਬਹੁਤ ਹੀ ਵਧੀਆ ਜਿਹੜੀ ਇਹ ਡਰਿੰਕ ਬਣਾ ਕੇ ਆਪਾਂ ਨੇ ਤਿਆਰ ਕੀਤੀ ਹੈ ਜੀ। ਇਹ ਕਬਜ਼ ਦਾ ਬਹੁਤ ਹੀ ਰਾਮਬਾਣ ਨੁਸਖਾ ਹੈ ਜੀ, ਘਰੇਲੂ ਨੁਸਖਾ ਹੈ। ਇਹਦੇ ਵਿੱਚ ਕੋਈ ਵੀ ਚੀਜ਼ ਆਪਾਂ ਨੇ ਬਾਹਰੋਂ ਲਿਆ ਕੇ ਜਿਹੜੀ ਇਹ ਨਹੀਂ ਵਰਤੀ। ਆਮ ਇਹ ਚੀਜ਼ਾਂ ਜਿਹੜੀਆਂ ਨੇ ਆਪਣੀ ਰਸੋਈ ਘਰ ਵਿੱਚੋਂ ਮਿਲ ਜਾਂਦੀਆਂ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਵੀਡੀਓ ਨੂੰ ਸ਼ੇਅਰ ਕਰੋ ਜੀ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਕਬਜ਼ ਤੋਂ ਜਿਹੜੇ ਪਰੇਸ਼ਾਨ ਨੇ ਉਹਨਾਂ ਲਈ ਆਪਾਂ ਦੇਸੀ ਨੁਸਖਾ ਜਿਹੜਾ ਇਹ ਬਣਾਵਾਂਗੇ ਜੀ। ਇਹ ਜਿਹੜਾ ਆ ਨੁਸਖਾ ਇਹ ਬਹੁਤ ਹੀ ਕਾਰਗਰ ਹੈ ਤੇ ਅਜਮਾਇਆ ਹੋਇਆ ਨੁਸਖਾ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਆਪਾਂ ਪੈਨ ਰੱਖਿਆ ਹੈ ਜੀ ਗੈਸ ਉੱਤੇ, ਗੈਸ ਆਪਾਂ ਨੇ ਸਿਮ ਰੱਖੀ ਹੋਈ ਹੈ। ਇੱਕ ਚਮਚ ਮੈਂ ਜੀਰੇ ਦਾ ਲਿਆ ਹੈ, ਇੱਕ ਚਮਚ ਹੀ ਲਿਆ ਹੈ ਜੀ ਅਜਵਾਇਣ, ਦੋ ਚਮਚ ਲੈਣੇ ਆ ਜੀ ਆਪਾਂ ਨੇ ਸੌਂਫ ਦੇ। ਇਹ ਤਿੰਨੋਂ ਜਿਹੜੀਆਂ ਚੀਜ਼ਾਂ ਨੇ ਇਹ ਪੇਟ ਸੰਬੰਧੀ ਬਿਮਾਰੀਆਂ ਨੂੰ ਦੂਰ ਕਰਦੀਆਂ ਨੇ ਜੀ। ਬਹੁਤ ਹੀ ਕਾਰਗਰ ਨੇ ਜੀ ਇਹ ਚੀਜ਼ਾਂ, ਆਪਣੇ ਪੇਟ ਸੰਬੰਧੀ ਬਿਮਾਰੀਆਂ ਜਿਹੜੀ ਕਬਜ਼ ਵਗੈਰਾ ਨੂੰ ਦੂਰ ਕਰਦੀਆਂ ਨੇ ਜੀ। ਤੁਸੀਂ ਇਹ ਤਿੰਨੋਂ ਚੀ ਦੋ ਚੀਜ਼ਾਂ ਜਿਹੜੀਆਂ ਨੇ ਬਰਾਬਰ ਲੈਣੀਆਂ ਤੇ ਸੌਂਫ ਜਿਹੜੀ ਆ ਵੱਧ ਲੈਣੀ ਆ। ਤੇ ਇਹਨਾਂ ਨੂੰ ਹੁਣ ਆਪਾਂ ਨੇ ਰੋਸਟ ਕਰਨਾ ਹੈ ਜੀ। ਅੱਜ ਕੱਲ੍ਹ ਖਾਣ ਪੀਣ ਦੀ ਸਮੱਸ ਖਾਣ ਪੀਣ ਦੇ ਉਹਦੇ ਨਾਲ ਜਿਹੜਾ ਆ ਕਬਜ਼ ਦੀ ਸਮੱਸਿਆ ਰਹਿੰਦੀ ਆ ਤੇ ਜਿਹੜਾ ਖਾਣ ਪੀਣ ਆਪਣਾ ਸਹੀ ਨਹੀਂ ਹੁੰਦਾ ਤੇ ਪਾਣੀ ਜਿਹੜਾ ਆ ਆਪਾਂ ਘੱਟ ਪੀਂਦੇ ਹਾਂ। ਪਾਣੀ ਦੀ ਮਾਤਰਾ ਵੀ ਜਿਹੜੀ ਆ ਵੱਧ ਲੈਣੀ ਚਾਹੀਦੀ ਹੈ। ਪਾਣੀ ਆਪਾਂ ਨੂੰ ਘੱਟੋ ਘੱਟ ਦੋ ਲੀਟਰ ਜਿਹੜਾ ਆ ਪੀਣਾ ਚਾਹੀਦਾ ਹੈ। ਦੋ ਲੀਟਰ ਤੋਂ ਵੱਧ ਵੀ ਪੀ ਸਕਦੇ ਹੋ, ਪਰ ਦੋ ਲੀਟਰ ਜਿਹੜਾ ਪਾਣੀ ਆਪਾਂ ਨੂੰ ਹਰ ਰੋਜ਼ ਪੀਣਾ ਚਾਹੀਦਾ ਹੈ। ਕਬਜ਼ ਨੂੰ ਆਪਾਂ ਹਲਕੇ ਵਿੱਚ ਨਾ ਲਈਏ ਜੀ। ਕਬਜ਼ ਜਿਹੜੀ ਹੈ ਇਹ ਬਹੁਤ ਹੀ ਬਿਮਾਰੀਆਂ ਪੈਦਾ ਕਰਦੀ ਆ। ਪਹਿਲੇ ਜ਼ਮਾਨਿਆਂ ਵਿੱਚ ਦੇਖੋ ਆਪਣੇ ਜਿਹੜੇ ਬਜ਼ੁਰਗ ਆ ਉਹ ਦਵਾਈ ਘੱਟ ਲੈਂਦੇ ਸੀ, ਉਹ ਇਹੋ ਜਿਹੇ ਦੇਸੀ ਨੁਸਖੇ ਜਿਹੜੇ ਵਰਤ ਕੇ ਆਪਣੀਆਂ ਪ੍ਰੋਬਲਮਸ ਨੂੰ ਹੱਲ ਕਰ ਲੈਂਦੇ ਸੀਗੇ ਜੀ। ਤੋ ਆਪਾਂ ਵੀ ਆਪਣੇ ਡਾਕਟਰ ਖੁਦ ਬਣੀਏ, ਆਪਾਂ ਬਾਜ਼ਾਰੂ ਦਵਾਈਆਂ ਲੈਣ ਦੀ ਬਜਾਏ ਘਰੇ ਇਸ ਤਰੀਕਾ ਤਰੀਕੇ ਦੇ ਘਰੇਲੂ ਨੁਸਖੇ ਵਰਤ ਕੇ ਆਪਾਂ ਆਪਣੀ ਪ੍ਰੋਬਲਮ ਜਿਹੜੀ ਆ ਹੱਲ ਕਰ ਸਕੀਏ। ਇਹ ਦੇਖੋ ਜੀ, ਰੋਸਟ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਨੇ ਇੱਕ ਚਮਚ ਸੋਏ ਲੈਣੇ ਆ।
ਇਹਨਾਂ ਨੂੰ ਵੀ ਆਪਾਂ ਹੁਣ ਬਸ ਇੱਕ ਮਿੰਟ ਦੇ ਲਈ ਘੱਟ ਸੇਕ ਦੇ ਉੱਤੇ ਰੋਸਟ ਕਰਾਂਗੇ ਇਹਨਾਂ ਦੇ ਨਾਲ ਹੀ। ਇਹਨਾਂ ਨੂੰ ਡਿਲ ਸੀਡਸ ਵੀ ਕਹਿੰਦੇ ਆ ਜੀ। ਇੱਕ ਮਿੰਟ ਹੋ ਗਿਆ ਜੀ ਆਪਾਂ ਨੂੰ ਸੋਇਆ ਨੂੰ ਪਾਏ ਹੋਏ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਣੀਆਂ ਚੰਗੀ ਤਰ੍ਹਾਂ ਰੋਸਟ ਹੋ ਗਈਆਂ ਏ। ਇਹਨਾਂ ਨੂੰ ਹੁਣ ਮੈਂ ਠੰਡਾ ਕਰ ਲਵਾਂਗੀ। ਆਪਾਂ ਇੱਕ ਪਲੇਟ ਵਿੱਚ ਪਾ ਕੇ ਇਹਨਾਂ ਨੂੰ ਠੰਡਾ ਕਰ ਲਾਂਗੇ ਜੀ। ਇਹਨਾਂ ਨੂੰ ਠੰਡਾ ਕਰ ਲਿਆ ਹੈ ਜੀ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮਿਕਸਰ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ। ਇਹਨਾਂ ਦਾ ਆਪਾਂ ਪਾਊਡਰ ਬਣਾ ਕੇ ਤਿਆਰ ਕਰਨਾ ਹੈ ਜੀ। ਪਾਊਡਰ ਆਪਾਂ ਨੇ ਬਣਾ ਲਿਆ ਹੈ ਜੀ। ਇਹਨੂੰ ਕੱਢ ਲਾਂਗੇ ਆਪਾਂ ਇੱਕ ਬਾਉਲ ਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਚਮਚ ਕਾਲਾ ਨਮਕ। ਅਗਰ ਤੁਹਾਡੇ ਕੋਲ ਡਲੀ ਵਾਲਾ ਨਮਕ ਹੈ ਤਾਂ ਤੁਸੀਂ ਇਹਨੂੰ ਜਦੋਂ ਆਪਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕੀਤਾ ਸੀ ਉਹਦੇ ਵਿੱਚ ਪਾ ਕੇ ਗ੍ਰਾਈਂਡ ਕਰ ਸਕਦੇ ਹੋ, ਪਰ ਆਪਣੇ ਕੋਲ ਪੀਸਿਆ ਹੋਇਆ ਨਮਕ ਹੈ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਇਹ ਸਾਰੀਆਂ ਚੀਜ਼ਾਂ ਆਪਣੇ ਹਾਜ਼ਮੇ ਨੂੰ ਸਹੀ ਰੱਖ। ਪਾਊਡਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਲਵਾਂਗੇ ਇੱਕ ਗਲਾਸ ਕੋਸਾ ਪਾਣੀ। ਇਹ ਆਪਾਂ ਨੇ ਕੋਸਾ ਪਾਣੀ ਲੈ ਲਿਆ ਹੈ ਜੀ। ਪਾਣੀ ਜ਼ਿਆਦਾ ਗਰਮ ਅਤੇ ਜ਼ਿਆਦਾ ਠੰਡਾ ਜਿਹੜਾ ਨਹੀਂ ਲੈਣਾ, ਬਸ ਗੁਣਗੁਣਾ ਜਿਹਾ ਪਾਣੀ ਲੈਣਾ ਹੈ ਜੀ। ਇਹਦੇ ਵਿੱਚ ਆਪਾਂ ਹੁਣ ਇੱਕ ਚਮਚ ਪਾਊਡਰ ਨੂੰ ਘੋਲ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਲੈ ਲਵਾਂਗੇ ਜੀ। ਇਹ ਆਪਣੀ ਮੈਜੀਕਲ ਜਿਹੜੀ ਡਰਿੰਕ ਹੈ ਬਣ ਕੇ ਤਿਆਰ ਹੈ ਜੀ। ਇਹਨੂੰ ਤੁਸੀਂ ਪੈਣ ਲੱਗੇ ਲੈਣਾ ਹੈ। ਤੁਸੀਂ ਦਿਨ ਵਿੱਚ ਵੀ ਲੈ ਸਕਦੇ ਹੋ ਤੇ ਪੈਣ ਲੱਗੇ ਵੀ ਲੈ ਸਕਦੇ ਹੋ। ਇਹਨੂੰ ਤੁਸੀਂ ਪੈਣ ਲੱਗੇ ਲੈਣਾ ਹੈ ਜੀ। ਇਹ ਬਹੁਤ ਹੀ ਅਸਰਦਾਇਕ ਨੁਸਖਾ ਹੈ, ਅਜਮਾ ਕੇ ਜ਼ਰੂਰ ਦੇਖਿਓ ਤੁਸੀਂ ਵੀ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।